ਹੱਸਣਾ ਖੇਡਣਾ ਮਨ ਪਰਚਾਉਣਾ, ਹੱਸਣਾ ਖੇਡਣਾ
ਜੀ ਪਰਚਾਉਣਾ।
ਇਸ ਦੁਨੀਆ ਤੇ ਮੁੜ ਨਹੀਂ ਆਉਣਾ, ਹੱਸਣਾ ਖੇਡਣਾ
ਜੀ ਪਰਚਾਉਣਾ।
ਇਸ ਦੁਨੀਆ ਤੇ
ਮੁੜ ਨਹੀਂ ਆਉਣਾ।
ਹੁਸਨ ਜਵਾਨੀ ਮੁੜ ਨਹੀਂ ਆਉਣਾ, ਹੁਸਨ ਜਵਾਨੀ ਮੁੜ ਨਹੀਂ ਆਉਣਾ।
ਸੱਚ ਦੇ ਗੀਤ ਸੁਣਾ ਗਿਆ, ਬੱਜੜਾਂ ਵਾਲਾ ਸ਼ੌਂਕੀ, ਹਾਂ ਢੱਡ ਸਾਰੰਗੀ ਨਾਲ ਗਾ ਗਿਆ।
ਬੱਜੜਾਂ ਵਾਲਾ ਸ਼ੌਂਕੀ।
ਨੀ ਆ ਜਾ ਭਾਬੀ ਝੂਟ ਲੈ,
ਹੁਲਾਰੇ ਲੈਂਦੀ।
ਨੀ ਆ ਜਾ ਨਣਦੇ ਝੂਟ ਲੈ,
ਹੁਲਾਰੇ ਲੈਂਦੀ।
ਵੇ ਟੇਢੀ ਪਗੜੀ ਵਾਲਿਆ,
ਮੈਂ ਨਾ ਤੇਰੇ ਰਹਿੰਦੀ।
ਵੇ ਸੂਹੇ ਚੀਰੇ ਵਾਲਿਆ,
ਮੈਂ ਨਾ ਤੇਰੇ ਰਹਿੰਦੀ।
ਵੇ ਟੇਢੀ ਪਗੜੀ ਵਾਲਿਆ,
ਮੈਂ ਨਾ ਤੇਰੇ ਰਹਿੰਦੀ।
ਨੀ ਆ ਜਾ ਬੇਬੇ ਝੂਟ ਲੈ,
ਹੁਲਾਰੇ ਲੈਂਦੀ।
ਤੂੰ ਆ ਜਾ ਚਾਚਾ ਝੂਟ ਲੈ,
ਹੁਲਾਰੇ ਲੈਂਦੀ।
ਨੀ ਆ ਜਾ ਭਾਬੀ ਝੂਟ ਲੈ,
ਹੁਲਾਰੇ ਲੈਂਦੀ।
ਨੀ ਆ ਜਾ ਨਣਦੇ ਝੂਟ ਲੈ, ਪੀਂਘ ਹੁਲਾਰੇ ਲੈਂਦੀ।
ਮੈਨੂੰ ਪਤਾ ਸੀ ਸਾਡੀ ਵਾਰ ਨੂੰ ਗਾਣਾ ਮੁੱਕ ਜਾਣਾ।
ਮੈਂ ਤੁਹਾਡੇ ਵਾਲਾ ਗਾਣਾ ਇੱਕ ਏਸੀ ਟਿਊਨ ਦੇ ਨਾਲ ਦੀ ਨਾਲ ਗਾਣਾ ਸ਼ੁਰੂ ਕਰਦੇ ਆਂ, ਜਿਹੜਾ ਸਪੈਸ਼ਲ ਲੋਕਧਾਰਾ ਅੱਜ ਸਵੇਰੇ, ਕਿਉਂਕਿ ਮੈਨੂੰ ਲਿਖਣਾ ਲੁਖਣਾ ਨਹੀਂ ਆਉਂਦਾ ਬਾਈ, ਧਿਆਨ ਰੱਖਿਓ ਮਾੜਾ ਜਿਹਾ, ਕਦੇ ਬੇਇੱਜ਼ਤੀ ਨਾ ਕਰਿਓ। ਮੈਨੂੰ ਲਿਖਣਾ ਨਹੀਂ ਆਉਂਦਾ, ਲਿਖਿਆ ਗਿਆ ਸਵੇਰੇ, ਕਦੇ ਕਦਾਈ ਲਿਖਿਆ ਜਾਂਦਾ। ਧੌਲਾ ਸਾਹਿਬ ਜੇ ਲਾ ਲਈਏ ਜੀ? ਠੀਕ ਹੈ ਜੀ। ਇੱਕ ਆਪਣੇ ਲੋਕਧਾਰਾ ਪਰਿਵਾਰ ਬਾਰੇ ਕੁਝ ਜਿਹੜੇ ਜ਼ਿਆਦਾ ਸਰਗਰਮ ਸਾਡੇ ਨੁਮਾਇੰਦੇ ਨੇ, ਉਹਨਾਂ ਦਾ ਜ਼ਿਕਰ ਵੀ, ਉਹਨਾਂ ਦਾ ਨਾਮਾਂ ਦਾ ਮੈਂ ਆਪਣੀ ਤੁੱਛ ਬੁੱਧੀ ਮੁਤਾਬਕ ਕਰਿਆ। ਸਵੇਰੇ ਸਵੇਰੇ ਗੀਤ ਲਿਖਿਆ, ਇਹ ਨੱਚਣ ਟੱਪਣ ਵਾਲਾ ਹੀ ਆ। ਸਾਡੇ ਵੱਡੇ ਭੈਣ ਕਹਿੰਦੇ ਸਾਡੀ ਵਾਰੀ ਨੂੰ ਬੰਦ ਹੋ ਜਾਣਾ, ਮੈਂ ਦੁਬਾਰਾ ਗੀਤ ਉਹੋ ਜਿਹੀ ਟਿਊਨ ਵਾਲਾ ਸ਼ੁਰੂ ਕਰਨ ਲੱਗਿਆ। ਆ ਜਾਓ ਕੇਰਾਂ, ਹੁਣ ਕੋਈ ਰਹਿ ਨਾ ਜਾਵੇ। ਆ ਜਾ ਵੀ ਮੁੰਡਿਆ।
ਥੋੜ੍ਹਾ ਲਾ ਦੇ ਜ਼ੋਰ ਨਾਲ।
ਐਂ ਕਰ, ਤੂੰ ਮਾਈਕ ਫੜ ਕੇ ਰੱਖ। ਆਹ ਕੁਰਸੀ ਛੱਡ ਦੇ, ਮਾਈਕ ਫੜ ਕੇ ਸਿੱਧੀ।
ਬੇਬੇ ਦੀ ਫਰਮਾਇਸ਼ ਤੇ ਨਵਾਂ ਗਾਣਾ।
ਗੁਰਪ੍ਰੀਤ ਗਾਨੇ ਕੀ ਕਿੱਥੇ ਵੀ?
ਬਾਹਰ ਕੱਢ ਕੇ ਰੱਖ। ਪਿੱਛੇ ਸਿਰੇ ਰੱਖ, ਪਰੇ ਨੂੰ ਕਰ।
ਲੋਕ ਧਾਰਾ ਨੇ ਤੀਆਂ ਲਾਈਆਂ, ਮਾਵਾਂ ਭੈਣਾਂ ਧੀਆਂ ਆਈਆਂ। ਲੋਕ ਧਾਰਾ ਨੇ ਤੀਆਂ ਲਾਈਆਂ, ਮਾਵਾਂ ਭੈਣਾਂ ਧੀਆਂ ਆਈਆਂ। ਸਿੰਮੀ ਭੈਣ ਧਮਾਲਾਂ ਪਾਵੇ, ਸਭ ਨੂੰ ਇਹ ਗੱਲ ਕਹਿੰਦੀ, ਨੀ ਆਜੋ ਕੁੜੀਓ, ਨੀ ਆਜੋ ਕੁੜੀਓ ਝੂਟ ਲੋ,
ਪੀਘ ਹੁਲਾਰੇ ਲੈਂਦੀ।
ਨੀ ਆਜੋ ਕੁੜੀਓ ਝੂਟ ਲੋ,
ਪੀਘ ਹੁਲਾਰੇ ਲੈਂਦੀ।
ਨੀ ਆਜੋ ਕੁੜੀਓ ਝੂਟ ਲੋ, ਪੀਘ ਹੁਲਾਰੇ ਲੈਂਦੀ। ਲੋਕ ਧਾਰਾ ਨੇ ਮੇਲਾ ਲਾਇਆ,
ਲੋਕ ਧਾਰਾ ਨੇ ਮੇਲਾ ਲਾਇਆ।
ਲੋਕ ਧਾਰਾ ਨੇ ਤੀਆਂ ਲਾਈਆਂ,
ਲੋਕ ਧਾਰਾ ਨੇ ਤੀਆਂ ਲਾਈਆਂ।
ਮਾਵਾਂ ਭੈਣਾਂ ਧੀਆਂ ਆਈਆਂ,
ਮਾਵਾਂ ਭੈਣਾਂ ਧੀਆਂ ਆਈਆਂ।
ਸਿੰਮੀ ਭੈਣ ਧਮਾਲਾਂ ਪਾਵੇ, ਸਿੰਮੀ ਭੈਣ ਧਮਾਲਾਂ ਪਾਵੇ, ਸਭ ਨੂੰ ਇਹ ਗੱਲ ਕਹਿੰਦੀ, ਨੀ
ਆਜੋ ਕੁੜੀਓ ਪੀਘ ਹੁਲਾਰੇ ਲੈਂਦੀ, ਨੀ ਆਜੋ ਕੁੜੀਓ ਝੂਟ ਲੋ, ਪੀਘ ਹੁਲਾਰੇ ਲੈਂਦੀ।
ਕਾਲਾ ਸਾਹਿਬ ਸੁਣਿਓ, ਕਾਲਾ ਸਾਹਿਬ, ਕਾਲਾ ਸਾਹਿਬ ਸੁਣਿਓ। ਗੁਰਸੇਵਕ ਸਿੰਘ ਧੌਲਾ ਵੀ ਆਇਆ,
ਸਿੰਘ ਧੌਲਾ ਵੀ ਆਇਆ।
ਜਸ ਮਲਕੀਤ ਨੂੰ ਨਾਲ ਲਿਆਇਆ,
ਮਲਕੀਤ ਨੂੰ ਨਾਲ ਲਿਆਇਆ।
ਗੁਰਸੇਵਕ ਸਿੰਘ ਧੌਲਾ ਵੀ ਆਇਆ, ਜਸ ਮਲਕੀਤ ਜਸ ਮਲਕੀਤ ਨੂੰ
ਨੂੰ ਨਾਲ ਲਿਆਇਆ। ਨਾਲ ਲਿਆਇਆ।
ਜਨਮੇਜੇ ਚਾਚੇ ਨਾਲ ਚਾਚੀ ਲੜਦੀ, ਜਨਮੇਜੇ ਚਾਚੇ ਨਾਲ ਚਾਚੀ ਲੜਦੀ, ਜਨਮੇਜੇ ਚਾਚੇ ਨਾਲ ਚਾਚੀ ਲੜਦੀ, ਮੈਂ ਧੀਆਂ ਬਿਨ ਨਾ ਰਹਿੰਦੀ, ਨੀ ਆਜੋ
ਕੁੜੀਓ ਪੀਘ ਹੁਲਾਰੇ ਲੈਂਦੀ,
ਨੀ ਆਜੋ ਕੁੜੀਓ ਝੂਟ ਲੋ,
ਪੀਘ ਹੁਲਾਰੇ ਲੈਂਦੀ।
ਨੀ ਆਜਾ ਭਾਬੀ ਝੂਟ ਲੈ,
ਪੀਘ ਹੁਲਾਰੇ ਲੈਂਦੀ।
ਬਾਪੂ ਫੁੰਮਣ ਭੰਗੜੇ ਪਾਉਂਦਾ,
ਘੁੰਮਣ ਭੰਗੜੇ ਪਾਉਂਦਾ,
ਜਗੀਰ ਕੌਰ ਨੂੰ ਨਾਲ ਨਚਾਉਂਦਾ,
ਜਗੀਰ ਕੌਰ ਨੂੰ ਨਾਲ ਨਚਾਉਂਦਾ।
ਬਾਪੂ ਫੁੰਮਣ ਜਗੀਰ ਕੌਰ ਨੂੰ ਮਨਜੀਤ ਮੰਨੀ ਕੁਲਦੀਪ ਦੀਪੀ ਦੀ, ਮਨਜੀਤ ਮੰਨੀ ਕੁਲਦੀਪ ਦੀਪੀ ਦੀ ਜੋੜੀ ਬਿਲਕਾ ਲੈਂਦੀ, ਨੀ ਆ ਜੋ ਕੁੜੀਓ।
ਭੰਗੜੇ ਪਾਉਂਦਾ, ਨਾਲ ਨਚਾਉਂਦਾ। ਲੂਟ ਲੋ।